ਸਵਾਗਤ ਹੈ ਪਸ਼ੂ ਪਾਲਕ ਵੀਰਾਂ ਦਾ ਤੁਹਾਡੇ ਆਪਣੇ YouTube channel ਤੇ। ਅੱਜ ਗੱਲ ਕਰਦੇ ਆਂ ਰਿਪੀਟ ਦੀ। ਡੰਗਰ ਵਾਰ-ਵਾਰ ਰਿਪੀਟ ਹੁੰਦਾ ਏ, ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਵਾਰ-ਵਾਰ ਫੇਰ ਖਾਣ ਦੀ ਸਮੱਸਿਆ ਕਹਿ ਦਿੰਦੇ ਆ। ਉਹਨਾਂ ਬਹੁਤ ਵੱਡਾ ਮੁੱਦਾ ਬਣ ਗਿਆ, ਕਿਉਂਕਿ ਡੰਗਰ ਬਹੁਤ ਲੋਕੀ ਫਾਰਮ ਵੀ ਬਹੁਤ ਫੇਲ ਹੋ ਰਹੇ ਨੇ ਜਾਂ ਡੰਗਰ ਲੋਕਾਂ ਦੇ ਨਾ ਜਿਹੜੇ ਆ ਖੜ੍ਹ ਨਹੀਂ ਰਹੇ। ਉਹਨਾਂ ਦੇ ਕਾਰਨ ਕੀ ਨੇ ਤੇ ਉਹਨਾਂ ਦਾ ਹੱਲ ਕੀ ਆ, ਸਾਰੀ ਗੱਲਬਾਤ ਕਰਾਂਗੇ। ਨਾਲੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਨੰਬਰ ਇੱਕ ਕਾਰਨ ਹੈਗਾ ਏ, ਕਈ ਵੀਰ ਕੀ ਕਰਦੇ ਆ ਕਿ ਡੰਗਰ ਨੂੰ ਜਲਦੀ ਹੀਟ ਦੇ ਵਿੱਚ ਲਿਆਉਣ ਲਈ ਕੋਈ ਗਰਮ ਚੀਜ਼ਾਂ ਦੇ ਦਿੰਦੇ ਨੇ ਜਾਂ ਦੇਸੀ ਨੁਸਖੇ ਜਿਹੜੇ ਨੇ ਉਹ ਉਹਨਾਂ ਦੀ ਵਰਤੋਂ ਕਰਦੇ ਨੇ, ਜਿਸ ਕਰਕੇ ਡੰਗਰ ਦੇ ਅੰਦਰ ਗਰਮੀ ਪੈ ਜਾਂਦੀ ਹੈ ਤੇ ਡੰਗਰ ਜਿਹੜਾ ਹੈ ਖੜ੍ਹਦਾ ਨਹੀਂ ਅਗਲੀ ਵਾਰ। ਤੇ ਜਾਂ ਦੂਜਾ ਕਾਰਨ ਹੁੰਦਾ ਹੈ ਡੰਗਰ ਦੇ ਜਿਹੜਾ ਹੁੰਦਾ ਨਾ, ਡੰਗਰ ਜਦੋਂ ਸੂੰਦਾ ਹੈ ਪੂਰਾ ਮੈਲਾ ਨਹੀਂ ਮਾਰਦਾ ਤੇ ਉਹਦੇ ਇਨਫੈਕਸ਼ਨ ਹੋ ਜਾਂਦੀ ਜਾਂ ਬੱਚੇਦਾਨੀ 'ਚ, ਜਾਂ ਉਹ ਰੇਸ਼ਾ ਮਾਰਨਾ ਸ਼ੁਰੂ ਕਰ ਦਿੰਦਾ ਵਾ। ਨੰਬਰ ਕਾਰਨ ਦੋ ਆ। ਨੰਬਰ ਕਾਰਨ ਤਿੰਨ ਜਿਹੜਾ ਹੈਗਾ ਏ, ਉਹ ਹੈਗਾ ਏ ਆਪਣੀ ਮਿਨਰਲ ਮਿਕਸਚਰ ਦੀ ਘਾਟ। ਆਪਾਂ ਡੰਗਰ ਤੋਂ ਦੁੱਧ ਤੇ ਚੰਗਾ ਲਈ ਜਾਂਦੇ ਆ ਵੰਡ ਪਾ ਕੇ, ਪਰ ਨਾਲ ਜਿਹੜਾ ਮਿਨਰਲ ਮਿਕਸਚਰ ਨਹੀਂ ਪਾਉਂਦੇ, ਜਿਹਦੇ ਕਰਕੇ ਉਹਦੀ ਬੱਚੇਦਾਨੀ ਦੇ ਵਿੱਚ ਮਿਨਰਲ ਮਿਕਸਚਰ ਦੀ ਜਾਂ ਪਸ਼ੂ ਦੇ ਵਿੱਚ ਘਾਟ ਹੋ ਜਾਂਦੀ ਹੈ, ਜਿਸ ਕਰਕੇ ਡੰਗਰ ਖੜ੍ਹਦਾ ਨਹੀਂ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਡੰਗਰ ਨੂੰ ਜਿਹੜਾ ਵਾਰ-ਵਾਰ ਫੇਰ ਖਾਂਦਾ ਹੈ, ਉਹਨੂੰ ਖਿਲਾਰਨਾ ਕਿਵੇਂ ਆ। ਜਦੋਂ ਵੀ ਆਪਣਾ ਡੰਗਰ ਜਾਂ ਤਾਂ ਜਦੋਂ ਦੋ ਤੋਂ ਤਿੰਨ ਫੇਰ ਖਾ ਗਿਆ ਏ, ਫਿਰ ਉਹਦੇ ਆਪਾਂ ਯੂਟਰੋਨ 'ਚ ਦਵਾਈ ਬੱਚੇਦਾਨੀ 'ਚ ਪੱਕੀ ਭਰਾਉਣੀ ਆ। ਦਵਾਈ ਭਰਾਉਣ ਤੋਂ ਬਾਅਦ ਨਾਲ ਆ ਗੋਲੀਆਂ ਆਉਂਦੀਆਂ, ਬਾਇਓਟਿਨ ਇਹਨਾਂ ਦਾ ਨਾਮ ਆ, ਠੀਕ ਆ। ਇਹ ਜੇ ਡੰਗਰ ਲਾਰਜ ਆ ਫੁੱਲ, ਫਿਰ ਆਪਾਂ ਮੰਨ ਲਓ ਇਹਦੀ ਡੋਜ਼ ਤਾਂ ਉਹਨਾਂ ਚਾਰ ਲਿਖੀ ਆ, ਪਰ ਆਪਾਂ ਡੇਲੀ ਦੀਆਂ ਛੇ ਦੇਣੀਆਂ ਏ, ਠੀਕ ਹੈ। ਇਹ ਘੱਟੋ ਘੱਟ ਆਪਾਂ ਤਿੰਨ ਡੱਬੀਆਂ ਦੇਣੀਆਂ ਏ ਤੇ ਇਹਦੀ ਜਿਹੜੀ ਐਮ ਆਰ ਪੀ ਆ ਉਹ ਹੈਗੀ ਇੱਕ ਸੌ ਤਰਾਸੀ ਰੁਪਏ, ਠੀਕ ਹੈ। ਇਹਦੇ ਵਿੱਚ ਚਾਲੀ ਗੋਲੀਆਂ ਹੁੰਦੀਆਂ ਨੇ। ਤੁਸੀਂ ਘੱਟੋ ਘੱਟ ਡੰਗਰ ਨੂੰ ਤਿੰਨ ਡੱਬੀਆਂ ਇਹ ਦੇਣੀਆਂ ਨੇ। ਤੇ ਜਿਹੜਾ ਨਾਲ ਹੈ, ਨਾਲ ਕੋਈ ਵੀ ਮਿਨਰਲ ਮਿਕਸਚਰ ਤੁਸੀਂ ਲੈ ਸਕਦੇ, ਜਿਵੇਂ ਟੋਟਾਵੈਟ ਆਉਂਦਾ ਏ, ਨਾਲ ਸੱਠ ਸੱਠ ਗ੍ਰਾਮ ਡੇਲੀ ਇਹ ਦੇਣਾ ਏ। ਜਦੋਂ ਵੀ ਆਪਾਂ ਡੰਗਰ ਨੂੰ ਦਵਾਈ ਭਰਾ ਲਈ ਹੈ, ਉਸ ਤੋਂ ਬਾਅਦ ਇੱਕ ਹੀਟ ਛੁਡਾ ਦੇਣੀ ਹੈ ਤੇ ਇੱਕ ਹੀਟ ਛੁਡਾਉਣ ਤੋਂ ਬਾਅਦ ਬਾਅਦ 'ਚ ਆਪਾਂ ਡੰਗਰ ਨੂੰ ਜਦੋਂ ਵੀ ਟੀਕਾ ਜਾਂ ਸਾਹਨ ਤੋਂ ਕ੍ਰੋਸ ਕਰਾਉਣਾ ਹੈ, ਉਸ ਤੋਂ ਜਿਹੜਾ ਨਾ ਅੱਧਾ ਘੰਟਾ ਪਹਿਲਾਂ ਇੱਕ ਆਉਂਦਾ ਹੈ ਅਲ ਅਵਲੈਂਟਾ ਇੰਜੈਕਸ਼ਨ ਆਉਂਦਾ ਹੈ, ਮੈਨਕਾਈਂਡ ਦਾ ਹੈਗਾ ਏ, ਪੰਜ ਐਮ ਐਲ ਦੀ ਇਹਦੀ ਪੈਕਿੰਗ ਆ। ਤੇ ਇਹ ਜੇ ਇਹਦੀ ਐਮ ਆਰ ਪੀ ਦੀ ਗੱਲ ਕਰੀਏ, ਤਿੰਨ ਸੌ ਤੀਹ ਰੁਪਏ ਦੀ ਐਮ ਆਰ ਪੀ ਆ। ਜੇ ਆਪਾਂ ਨਾੜ ਚਲਾ ਸਕਦੇ ਹਾਂ ਡੰਗਰ ਦੇ, ਫਿਰ ਆਪਾਂ ਨਾੜ ਚਲਾ ਲੈਣਾ ਹੈ, ਨਹੀਂ ਤਾਂ ਡੰਗਰ ਲਵਾਉਣ ਤੋਂ ਫਿਰ ਦੋ ਘੰਟੇ ਪਹਿਲਾਂ ਆਪਾਂ ਉਹਦੀ ਮੰਨ ਲਓ ਕਿ ਧੌਣ ਚਲਾ ਸਕਦੇ ਹਾਂ ਪੰਜ ਐਮ ਐਲ, ਇਹਦਾ ਵਧੀਆ ਰਿਜ਼ਲਟ ਮਿਲੂਗਾ, ਤੁਹਾਡਾ ਡੰਗਰ ਸੌ ਪਰਸੈਂਟ ਗੱਭਣ ਰਹੇਗਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਐਂਡ ਸ਼ੇਅਰ ਕਰ ਦੇਣਾ ਤੇ ਐਵੇਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਧੰਨਵਾਦ।